ਤਾਂ ਜਿਹੜੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ, ਇਹ MLA ਅਮੋਲਕ ਸਿੰਘ ਦਾ Jaito ਵਿਖੇ ਦਫ਼ਤਰ ਹੈ। ਉਹਦੇ ਵਿੱਚ ਅੱਜ ਤਰਨਤਾਰਨ ਜਿਮਨੀ ਚੋਣ ਤੋਂ ਬਾਅਦ ਜਿਹੜਾ ਖੁਸ਼ੀ ਦਾ ਮਾਹੌਲ ਬਣਿਆ ਹੋਇਆ। MLA ਸਾਹਿਬ ਵੱਲੋਂ ਲੱਡੂ ਵੰਡੇ ਜਾ ਰਹੇ ਨੇ ਆਪਣੇ ਵਰਕਰਾਂ ਦੇ ਨਾਲ। Aam Aadmi Party ਜ਼ਿੰਦਾਬਾਦ ਦੇ ਨਾਅਰੇ ਲੱਗ ਰਹੇ ਨੇ। ਗੁਰਭੇਜ ਸਿੰਘ ਬਰਾੜ ਨੇ। ਬਰਾੜ ਸਾਹਿਬ, ਅੱਜ ਚੋਣ ਜਿਹੜੀ Jimni Chun ਹੈ ਤਰਨਤਾਰਨ ਦੀ ਜਿੱਤ ਚੁੱਕੇ ਹੋ, ਉਹਦੇ ਬਾਰੇ ਕੀ ਕਹੋਗੇ?
ਸਭ ਤੋਂ ਪਹਿਲਾਂ ਤਾਂ ਤੁਹਾਨੂੰ ਤੇ ਸਾਰੇ ਪੰਜਾਬ ਵਾਸੀਆਂ ਨੂੰ ਬਹੁਤ-ਬਹੁਤ ਮੁਬਾਰਕਬਾਦ, ਜਿਨ੍ਹਾਂ ਨੇ Aam Aadmi Party ਦੇ ਵਿਸ਼ਵਾਸ ਨੂੰ ਹੋਰ ਜ਼ਿਆਦਾ ਪੱਕਾ ਕੀਤਾ ਹੈ। ਤੇ ਇਹ ਸਾਰੀਆਂ ਜਿਹੜੀਆਂ ਵੀ ਪਾਲਿਸੀਆਂ Aam Aadmi Party ਵੱਲੋਂ ਬਣਾਈਆਂ ਗਈਆਂ, ਲੋਕਾਂ ਨੇ ਉਹਨਾਂ ਨੂੰ ਐਕਸੈਪਟ ਕੀਤਾ ਹੈ ਤੇ ਉਹਨਾਂ ਨੂੰ ਮੰਨਿਆ ਹੈ। ਤੇ ਉਹਨਾਂ ਨੇ ਇੱਕ ਗੱਲ ਧਿਆਨ 'ਚ ਰੱਖੀ ਹੈ ਵੀ ਸਾਡੇ ਆਉਣ ਵਾਲੇ ਬੱਚਿਆਂ ਦਾ ਭਵਿੱਖ ਸੁਰੱਖਿਅਤ ਹੈ। ਤੇ ਇਸ ਗੱਲ ਕਰਕੇ ਚਾਹੇ ਉਹ
ਤੁਹਾਡੇ ਤੁਹਾਡੇ ਦ- ਤੁਹਾਡੇ ਦਫ਼ਤਰ ਦੇ ਵਿੱਚ ਬੜਾ ਮਾ- ਮਾਹੌਲ ਵਧੀਆ ਬਣ ਚੁੱਕਿਆ, ਖੁਸ਼ੀ ਵਾਲਾ, ਪਟਾਕੇ ਚੱਲ ਰਹੇ ਨੇ।
ਬਿਲਕੁਲ ਜੀ ਬਿਲਕੁਲ, ਇਹ ਖੁਸ਼ੀ ਦੇ ਪਟਾਕੇ ਨੇ।
ਤਾਂ ਇੱਧਰ Aam Aadmi Party ਦੇ ਜ਼ਿੰਦਾਬਾਦ ਦੇ ਨਾਅਰੇ ਲੱਗੇ ਹੋਏ ਨੇ। ਐਮਐਲਏ MLA ਅਮੋਲਕ ਸਿੰਘ ਆ। ਅਮੋਲਕ ਜੀ, ਆਤਿਸ਼ਬਾਜ਼ੀਆਂ ਚਲਾਤੀਆਂ ਫਿਰ।
ਬਿਲਕੁਲ, ਇਹ ਲੋਕਾਂ ਦਾ ਪਿਆਰ ਹੈ। ਸੋ ਇੱਕ ਵਾਰੀ ਫੇਰ Aam Aadmi Party ਦੇ ਕੰਮਾਂ ਤੇ ਮੋਹਰ ਲਾਈ ਹੈ ਲੋਕਾਂ ਨੇ। ਸੋ ਸਾਰਿਆਂ ਨੂੰ ਮੇਰੇ ਵੱਲੋਂ ਬਹੁਤ ਬਹੁਤ ਮੁਬਾਰਕਾਂ।
ਚੇਅਰਮੈਨ ਲਛਮਣ ਅ, ਭਗਤਵਾਨਾ ਜੀ ਨੇ ਤਾਂ ਬੜੀਆਂ ਆਤਿਸ਼ਬਾਜ਼ੀਆਂ ਲਾਤੀਆਂ ਤੇ ਨਾਅਰੇ ਬੜੇ ਲਾਉਣ ਲੱਗ ਗਏ ਤੇ ਸੈਮੀ ਫਾਈਨਲ ਜਿੱਤ ਗਏ।
ਦੇਖੋ ਜੀ, ਦੇਖੋ, ਸੈਮੀ ਫਾਈਨਲ ਨਹੀਂ, ਫਾਈਨਲ ਵੀ ਅਸੀਂ ਜਿੱਤਣਾ ਜੀ।
ਅੱਛਾ, ਫਾਈਨਲ ਵੀ ਤੁਸੀਂ ਜਿੱਤਣਾ।
ਫਾਈਨਲ ਵੀ ਸਾਡਾ,
ਅੱਛਾ, ਇਹ ਇਹ ਨਵਾਂ ਨਵਾਂ ਐਲਾਨ ਕਹਿ ਸਕਦੇ ਹੋ। ਪਹਿਲਾਂ ਤੁਸੀਂ ਸੈਮੀ ਫਾਈਨਲ ਕਹਿੰਦੇ ਸੀ, ਹੁਣ ਤੁਸੀਂ ਫਾਈਨਲ ਤੇ ਵੀ ਆ ਗਏ।
ਫਾਈਨਲ ਵੀ ਅਸੀਂ ਜਿੱਤਣਾ ਜੀ। ਆਉਣ ਵਾਲੀ ਦੋ ਹਜ਼ਾਰ ਸਤਾਈ ਹੋਊਗੀ ਜਿਹੜੀ Aam Aadmi Party ਸਰਕਾਰ ਹੋਊਗੀ ਤੇ Jaito ਦੇ MLA ਅਮੋਲਕ ਸਿੰਘ ਦੁਬਾਰਾ ਫਿਰ ਬਹੁ- ਬਹੁਮਤ ਨਾਲ ਜਿੱਤਣਗੇ।
ਤਾਂ Jaito ਤੋਂ ਜਿਹੜਾ ਹਲਕਾ ਯੂਥ ਦੇ ਪ੍ਰਧਾਨ ਨੇ ਸਾਡੇ ਨਾਲ ਰੁਪਿੰਦਰ ਜੀ। ਰੁਪਿੰਦਰ ਜੀ, ਮੁਬਾਰਕਾਂ, ਤੁਹਾਡੀ ਪਾਰਟੀ ਨੇ ਜਿੱਤੀ, ਤੁਸੀਂ ਬੜੀ ਉੱਥੇ ਮਿਹਨਤ ਕੀਤੀ।
ਬਹੁਤ ਬਹੁਤ ਧੰਨਵਾਦ। ਦੇਖੋ ਜੀ, ਜਿਹੜੀ ਅੱਜ ਦੀ ਜਿੱਤ ਆ, ਇਹ ਸਤਾਈ ਦੀ ਜਿੱਤ ਤੇ ਮੋਹਰ ਲੱਗੀ ਆ। ਅਸਲ ਦੇ ਵਿੱਚ ਅੱਜ ਦੀ ਜਿੱਤ ਨੇ ਲੋਕਾਂ ਨੇ ਦੱਸਤਾ ਵੀ ਸਤਾਈ ਚ ਵੀ Aam Aadmi Party ਦੀ ਸਰਕਾਰ ਹੀ ਬਣੂਗੀ ਤੇ ਅਸੀਂ ਬਹੁਤ ਬਹੁਤ ਧੰਨਵਾਦੀ ਆਂਗੇ ਤਰਨਤਾਰਨ ਸਾਹਿਬ ਦੇ ਲੋਕਾਂ ਦੇ, ਜਿਨ੍ਹਾਂ ਨੇ ਵੋਟਾਂ ਪਾ ਕੇ ਹਰਮੀਤ ਸਿੰਘ ਸੰਧੂ ਜੀ ਨੂੰ ਜਿਤਾਇਆ। ਧੰਨਵਾਦ।
ਉਹ ਜਿਵੇਂ ਲਛਮਣ ਚੇਅਰਮੈਨ ਜੀ ਕਹਿੰਦੇ ਨੇ, ਕਹਿੰਦੇ ਵੀ ਹੁਣ ਅਸੀਂ ਫਾਈਨਲ ਵੀ ਅਸੀਂ ਜਿੱਤਾਂਗੇ। ਪਹਿਲਾਂ ਤੁਹਾਡੀ ਪਾਰਟੀ ਕਹਿੰਦੇ ਸੈਮੀ ਫਾਈਨਲ ਅਸੀਂ ਜਿੱਤਾਂਗੇ, ਹੁਣ ਤੁਸੀਂ ਫਾਈਨਲ ਤੇ ਵੀ ਮੋਹਰ ਲਾਉਣ ਲੱਗ ਗਏ।
ਹਾਂਜੀ ਹਾਂਜੀ, ਫਾਈਨਲ ਤੇ ਮੋਹਰ ਲੱਗ ਗਈ ਜੀ। ਆਹ ਲੋਕਾਂ ਨੇ ਦੱਸਤਾ ਅੱਜ, ਫਤਵਾ ਜਿਹੜਾ ਲੋਕਾਂ ਨੇ ਸੁਣਾਤਾ ਅੱਜ। ਇਹ ਕੰਮ ਜਿਹੜੇ ਮਾਨ ਸਰਕਾਰ ਕਰ ਰਹੀ ਹੈਗੀ, ਇਹ ਉਸੇ ਦੀ ਲੋਕਾਂ ਨੇ ਹਾਂ ਦਾ ਨਾਰਾ ਲਾਇਆ, ਜਿਹੜਾ ਸਰਕਾਰ ਆਪਣੇ ਐਮਐਲਏ ਸਾਹਿਬ ਬਣ ਗਏ ਹੈਗੇ ਅੱਜ ਉਹ ਹਰਮੀਤ ਸਿੰਘ ਸੰਧੂ ਜੀ, ਤੇ ਸਤਾਈ ਦੀ ਵੀ ਸਰਕਾਰ ਆਪਣੀ ਆ ਰਹੀ ਹੈ ਜੀ।
ਤਾਂ ਧਰਮਜੀਤ ਜੀ, ਮਿਹਨਤ ਦਾ ਫਲ ਮਿਲ ਗਿਆ।
ਹਾਂਜੀ, ਬਿਲਕੁਲ ਬਾਈ ਜੀ, ਲੱਡੂ ਬਹੁਤ ਮਿੱਠਾ ਤੇ ਇਹ ਸਤਾਈ ਦੀ ਜਿਹੜੀ ਸ਼ੁਰੂਆਤ ਆ ਸਾਡੀ, ਤੇ ਜੋਸ਼ ਖਰੋਸ਼ ਨਾਲ ਜਿੱਤਾਂਗੇ ਅਗਲੀ ਵਾਰ।
ਹਾਂ, ਨਹੀਂ, ਜਿਵੇਂ ਜਿਵੇਂ ਤੁ- ਤੁਹਾਡੇ ਜਿਵੇਂ ਤੁਸੀਂ ਵੀ ਜਿਹੜੇ ਲੀਡਰ ਹੋ, ਉਹ ਪਹਿਲਾਂ ਸੈਮੀ ਫਾਈਨਲ ਤੇ ਖੜੇ ਸੀ, ਹੁਣ ਤੁਸੀਂ ਫਾਈਨਲ ਤੇ ਆ ਗਏ। ਹੁਣ ਤੁਸੀਂ ਵੀ ਕਹਿ ਤਾ ਹੁਣ ਸਰ ਤੁਸੀਂ ਵੀ ਕਹਿ ਤਾ ਵੀ ਸਾਡੀ
ਉਹ ਜਿੱਤ ਜੀ, ਇਹ ਇਹਦਾ ਕੋਈ ਰਾਇ ਹੋਈ ਨਹੀਂ ਹੈ, ਦੁਚਿੱਤੀ ਨਹੀਂ ਹੈਗੀ ਸਾਡੀ ਤਾਂ। ਅਸੀਂ ਕੰਮ ਇੰਨੇ ਕੰਮ ਆ, ਵੇਖੋ ਹਰ ਇੱਕ ਪਿੰਡ ਦੇ ਵਿੱਚ ਜਾ ਕੇ ਵੇਖੋ, ਤਕਰੀਬਨ ਜੇ ਗੱਲ ਕਰੀਏ ਦੋ ਢਾਈ ਕਰੋੜ ਤਿੰਨ ਕਰੋੜ ਰੁਪਏ ਦਾ ਹਰ ਪਿੰਡ ਦੇ ਵਿੱਚ ਕੰਮ ਹੋਇਆ।
ਹਾਂ
ਹਰ ਪਿੰਡ ਦੇ ਵਿੱਚ ਹਰ ਇੱਕ ਜਿਹੜੀ ਫਿਰਨੀ ਹੈ ਤਕਰੀਬਨ ਤਕਰੀਬਨ ਜਿਹੜੀ ਹੁਣ ਐਮਐਲਏ ਸਾਹਿਬ ਨੇ ਕਿੰਨੇ ਉਦਘਾਟਨ ਕੀਤੇ ਆ ਰੋਡਾਂ ਦੇ, ਜਿਹੜੀਆਂ ਸੜਕਾਂ ਬਣ ਰਹੀਆਂ ਹਨਾ, ਇਸੇ ਤਰੀਕੇ ਦੇ ਚੱਲਦਿਆਂ ਮੈਨੂੰ ਕਿਤੇ ਲੱਗਦਾ ਨਹੀਂ ਵੀ ਕਮੀ ਪੇਸ਼ੀ ਆ। ਕੱਲ Harpal Cheema ਜੀ ਨੇ ਕਿੰਨੇ ਰੁਪਈਏ ਜਿਹੜੇ ਪੰਜਾਬ ਅਹ, ਇਹਦੇ ਚ ਪੰਚਾਇਤੀ ਰਾਜ ਨੂੰ ਦਿੱਤੇ ਆ ਤੇ ਅਹ, ਜਿਹੜੇ ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਮਤੀਆਂ ਵਾਸਤੇ ਕਿੰਨੇ ਰੁਪਈਏ ਜਿਹੜੇ ਆਏ ਆ। ਹੌਲੀ ਹੌਲੀ ਚੱਲੂਗਾ ਕੰਮ, ਐ ਨਹੀਂ ਹੈ ਰਿੜਿਆ ਜਾਂਦਾ ਬਾਈ ਜੀ ਕੰਮ। ਜੇ ਹੁਣ ਅਗਲੀ ਵਾਰ ਨੂੰ ਹੋਰ ਲੋਕ ਸਾਡੇ ਤੇ ਵਿਸ਼ਵਾਸ ਕਰਨਗੇ, ਪੰਜ ਸਾਲ ਹੀ ਹੋਏ ਆ ਹਜੇ, ਤੇ ਪੰਜਾਂ ਸਾਲਾਂ ਦੇ ਵਿੱਚ ਜੇ ਹਰ ਇੱਕ ਪਿੰਡ ਦੇ ਉੱਤੇ ਦੋ ਦੋ ਕਰੋੜ ਰੁਪਈਆ, ਡੇਢ ਡੇਢ ਕਰੋੜ ਰੁਪਈਆ ਇੱਕ ਪਿੰਡ ਨੂੰ ਗਿਆ, ਤੇ ਉਦੋਂ ਪਿਛਲੇ ਸਰਕਾਰਾਂ ਦੇ ਕੰਮ ਤੇ ਆਪਣੇ ਐਸ ਪੰਜ ਸਾਲਾਂ ਦੇ ਕੰਮ ਗਿਣ ਕੇ ਵੇਖਿਓ ਵੀ ਕਿੰਨੇ ਕਿੰਨੇ ਕੰਮ ਹੈ। ਕਦੇ ਵੀ ਤੁਸੀਂ ਪਿੰਡਾਂ ਦੇ ਵਿੱਚ ਜਾ ਕੇ ਪੁੱਛਿਓ, ਲੋਕਾਂ ਨੂੰ ਪੁੱਛਿਓ ਵੀ ਭਾਈ ਪਿਛਲੀ ਸਰਕਾਰ ਦੇ ਵਿੱਚ ਕਿੰਨੇ ਹੋਏ ਸੀ ਤੇ ਐਸ ਪੰਜਾਂ ਸਾਲਾਂ ਦੇ ਵਿੱਚ ਜਿਹੜੀ ਸਰਕਾਰ Aam Aadmi Party ਦੇ ਉਹਨੇ ਕਿੰਨੇ ਕੀਤੇ।
ਸ਼ੁਕਰੀਆ ਜੀ ਸਮਾਂ ਦੇਣ ਲਈ। ਤੇ ਤੁਸੀਂ ਦੇਖ ਰਹੇ ਸੀ ਇਹ ਲਾਈਵ ਤਸਵੀਰਾਂ MLA ਅਮੋਲਕ ਸਿੰਘ ਦੇ ਦਫ਼ਤਰ ਤੋਂ, ਜਿੱਥੇ ਲੱਡੂ ਵੰਡੇ ਜਾ ਰਹੇ ਨੇ ਤੇ ਆਤਿਸ਼ਬਾਜ਼ੀਆਂ ਚਲਾ ਚਲਾਈਆਂ ਜਾ ਰਹੀਆਂ ਨੇ ਅ, ਤਰਨਤਾਰਨ ਜਿਮਨੀ ਚੋਣ ਦੀ ਜਿੱਤ ਦੀ ਖੁਸ਼ੀ ਦੇ ਵਿੱਚ। ਸ਼ੁਕਰੀਆ ਜੀ।